ਗੋਭੀ ਦੀ ਕਾਸ਼ਤ ਕਰਦੇ ਹਾਂ, ਇੱਕ ਬੂਟਾ ਨਹੀਂ ਸਾਡਾ ਬਚਿਆ, ਝੋਨਾ ਵੀ ਨਹੀਂ ਬਚਿਆ, ਘਰ ਵੀ ਗਰਕ ਹੋ ਗਏ। ਅਸੀਂ ਕੁਛ ਨਹੀਂ ਮੰਗਦੇ। ਸਾਡੀ ਮੰਗ ਆ ਕੋਰੀਡੋਰ ਜਿਹੜਾ ਬਣਿਆ ਬਿਲਕੁਲ ਗਲਤ ਬਣਿਆ ਵਾ। ਇਹ ਫਲੱਡ ਫੈਕਟਡ ਏਰੀਆ ਸਾਰਾ ਹੀ। ਸਨ ਪਚਵੰਜਾ ਤੋਂ ਪਹਿਲੋਂ ਦਾ ਸਾਡੇ ਬਾਪ ਸਾਨੂੰ, ਸਾਡੇ ਦਾਦੇ ਸਾਨੂੰ ਦੱਸਦੇ ਹੁੰਦੇ ਸੀ ਕਿ ਇੱਥੋਂ ਦੀ ਕਦੀ ਰਾਵੀ ਵਗੀ ਸੀ, ਉਹ ਹਾਲਾਤ ਬਣ ਗਏ ਨੇ। ਦੋ ਢਾਈ ਕਿੱਲੇ ਜੋ ਇੱਥੋਂ ਟੁੱਟ ਗਿਆ ਬੰਨ, ਮੈਂ ਮੈਂ ਬਾਹਾਂ ਪੂਰੀਆਂ ਖਿਲਾਰਾ ਤੂੰ ਮੋਟੇ ਮੋਟੇ ਸਪਈਏ ਕੋਈ ਨਹੀਂ ਨਜ਼ਰ ਆਉਂਦਾ। ਦਸਾਂ ਬਾਰਾਂ ਕਿੱਲਿਆਂ ਦੀ ਡੁੰਮ ਪੈ ਗਿਆ ਵਾ, ਤੀਹਾਂ ਪੈਂਤੀਆਂ ਕਿੱਲਿਆਂ 'ਚ ਰੇਤ ਪੈ ਗਈ ਆ। ਨਾ ਹੀ ਕਣਕ ਬੀਜਣ ਜੋਗੇ ਆ, ਨਾ ਹੀ ਕੁਝ ਖਾਣ ਜੋਗੇ ਆ। ਹੁਣ ਨਾ ਜਿੰਨਾ ਚਿਰ ਇਹਦੀ ਭਰਪਾਈ ਤੁਸੀਂ ਦੇ ਬੰਨ ਦੀ ਨਹੀਂ ਹੁੰਦੀ, ਓਨਾ ਚਿਰ ਸਾਡਾ ਕੁਛ ਨਹੀਂ ਜੇ ਬਚਣਾ।
ਆ ਤਾਂ ਇਹਦਾ ਦਾ ਦੱਸਾਂ ਕੀ ਹੈ, ਮੈਂ ਤੁਹਾਨੂੰ ਮੈਂ ਇਹਦੇ ਕੋਈ ਦੇ ਪੱਕੇ ਕੰਕਰੀਟ ਦੇ ਬੰਦ ਸੀਮੈਂਟ ਦੇ ਬੰਦ ਪੂਰੀ ਜਿੰਨੇ ਦਰਿਆ ਹੈ, ਸੱਤ ਅੱਠ ਹਜ਼ਾਰ ਕਰੋੜ ਲੱਗਣਾ ਹੈ। ਹੁਣ ਸਾਰਾ ਪੱਕੇ ਮੈਂ ਨਾ ਇੱਕੋ ਆ ਮਿਸ਼ਨ ਹੈ, ਤਾਂ ਹੀ ਹਰ ਦੋ ਸਾਲ ਬਾਅਦ ਆ ਟੁੱਟ ਜਾਂਦੇ ਆ ਤੇ ਉਹ ਪ੍ਰੋਪਰ ਟੈਕਨੀਕ ਨਾਲ ਆਪਾਂ ਪੱਕੀ ਕੰਕਰੀਟ ਦੇ ਬਣਾ ਕੇ ਤਾਂ ਹੀ ਬਚਾਂਗੇ, ਨਹੀਂ ਤਾਂ ਕੋਈ ਇਲਾਜ।
ਬਾਦਲ ਸਾਹਿਬ, ਉਹ ਤੇ ਸਮਾਂ ਲੱਗੇਗਾ ਨਾ, ਸਤਾਈ ਤੋਂ ਬਾਅਦ ਦੀ ਅਸੀਂ ਗੱਲ ਕਰੀਏ, ਛੱਬੀ ਜਾਂ ਅਸੀਂ ਕੀ ਕਰਾਂਗੇ?
ਛੱਬੀ ਦਾ ਹੁਣ ਮੈਂ ਕੀ ਕਰਾਂ ਯਾਰ, ਝਾੜੂ ਵਾਲਾ ਉਹ ਜਮਾ ਹੀ ਪਰਵਾਹ ਹੀ ਨਹੀਂ ਕਰਦਾ।
ਉਹ ਤੇ ਚੁਟਕਲੇ ਸੁਣਾਉਣ ਦੇ ਜੇ।
ਨਹੀਂ, ਮੈਂ ਤਾਂ ਉਹੀ ਕਹਿਣਾ, ਉਹਦਾ ਉਹੀ ਗੱਲ ਦੱਸੋ, ਮੈਂ ਇਹਨੂੰ ਬਾਰ-ਬਾਰ ਕਹਿ ਕੇ ਫੌਜ ਨੂੰ ਬੁਲਾ ਲਓ, ਉਹ ਕਿਸ਼ਤੀਆਂ ਲੈ ਕੇ ਬੰਦਿਆਂ ਨੂੰ ਕੱਢ ਲੈਣ, ਉਹ ਨਾ।
ਜੇ ਜੰਮੂ ਦੇ ਪੰਜਾਬ ਨੂੰ ਉਹ ਮਾਈ ਗੁਰਦਾਸਪੁਰ ਨੂੰ ਜੋੜ ਸਕਦੇ ਅਠਾਰਾਂ ਘੰਟਿਆਂ 'ਚ ਕੇਂਦਰ ਹਾਲ ਪਾ ਰਿਹਾ ਤੇ ਕਰੋ ਇਹ ਪੁਲ ਪਾਲ ਦੀ ਕੋਰੀਡੋਰ 'ਚ।
ਮੈਂ ਤਾਂ ਨਹੀਂ ਪ੍ਰੋਬਲਮ
ਸੈਂਟਰ ਨੇ ਬਣਾਉਣਾ ਨਾ।
ਨਹੀਂ ਨਹੀਂ ਜਿੰਨਾ ਤੱਕ ਪੰਜਾਬ ਸਰਕਾਰ ਨਹੀਂ ਕਹਿੰਦੀ, ਉਹ ਆਪ ਨਹੀਂ ਕਰ ਸਕਦੇ।
ਜਿਹੜੇ ਡਿਫੈਂਸ ਦੀ ਜਿਹੜੀ ਟੁੱਟੀ ਹੈ ਤੁਸੀਂ ਜਿਹੜੀ
ਤੁਸੀਂ ਜਿਹੜੀ ਡਿਫੈਂਸ ਸੀ, ਜੇ ਤੁਸੀਂ ਮੈਂ ਉਹ- ਉਹਨਾਂ ਨੂੰ ਮੈਂ ਵੀ ਗੱਲ ਕਰਕੇ ਦੇਖ ਲੈਣਾ, ਪਰ ਜੇ ਤੁਸੀਂ ਐਂ ਕਰਿਓ, ਜਦੋਂ ਪਾਣੀ ਦੇ ਵਿੱਚ ਬੰਨ੍ਹ ਉਦੋਂ ਹੀ ਲੱਗੂਗਾ ਜਦੋਂ ਪਾਣੀ ਥੱਲੇ ਜਾਊਗਾ।
ਹਾਂਜੀ ਹਾਂਜੀ।
ਇੱਕ ਉਸ ਟਾਈਮ ਤੁਸੀਂ, ਮੈਂ ਆ ਜਾਊਂਗਾ ਫਿਰ ਤੋਂ, ਜਿੰਨੇ ਟਰੈਕਟਰ ਚਾਹੀਦੇ ਆ ਤੇ ਜਿੰਨੀਆਂ ਫੋਰਕਲਿਫਟਾਂ ਚਾਹੀਦੀਆਂ ਮੈਂ ਭੇਜ ਦੂੰਗਾ, ਹਾਂ, ਡੀਜ਼ਲ ਭੇਜ ਦਾਂਗੇ। ਥੋੜ੍ਹਾ ਆਪਾਂ ਆਪਾਂ ਰਲ ਮਿਲ ਕੇ ਸਰਕਾਰ ਦੇ ਜੇ।
ਬਾਦਲ ਸਾਹਿਬ, ਇਹ ਸਾਡੇ ਵੱਸ ਦਾ ਰੋਗ ਨਹੀਂ ਜੇ ਆ ਬੰਨ ਬੰਨਣਾ।
ਉਹ ਨਹੀਂ, ਆਪਾਂ ਜੋ ਜੋ ਸਰਕਾਰ ਦੀ ਹੋ ਸਕਦੀ ਹੈ, ਜੋ ਆਪਾਂ ਕਰ ਸਕਦੇ ਆ। ਹੁਣ ਪ੍ਰੋਬਲਮ ਮੇਰੀ ਵੱਡੀ ਹੋਈ ਪਈ ਹੈ ਕਿ ਆ ਐਡੀ ਨਲਾਇਕ ਬੰਦੇ ਹੈ, ਹੁਣ ਇਹ ਸ- ਗੱਲ ਹੀ ਨਹੀਂ ਸੁਣਦੇ। ਤੁਸੀਂ ਦੇਖੋ ਕਿ ਜਿਹੜਾ ਮੁੱਖ ਆਹ ਤਾਂ ਕੰਮ ਮੇਰਾ ਨਹੀਂ ਆ, ਤਾਂ ਇਹਨਾਂ ਦਾ ਮੁੱਖ ਮੰਤਰੀ ਦਾ ਹੈ।
ਜਿੰਨਾ ਚਿਰ ਡਿਫੈਂਸ ਨਾ ਬਚਾ
ਅਸੀਂ ਵੇਖੋ
ਮੈਂ ਉਹੀ ਕਹਿੰਦਾ, ਮੈਂ ਉੱਤੇ ਰਾਜ ਮੈਂ ਸੈਂਟਰ ਦੇ ਡਿਫੈਂਸ ਮਿਨਿਸਟਰ ਨਾਲ ਗੱਲ ਕਰਦਾ ਹੁਣੀ
ਇਹ ਇਹ ਕਰਨ ਵਾਲੀ ਜੇ।
ਫਿਰ ਵੇਖੋ ਮੋਰਚੇ ਬਣੇ ਦੇ ਵਿੱਚ ਤੁਸੀਂ ਦੇ ਤੇ ਪੱਲੇ ਹੀ ਕੱਖ ਨਹੀਂ।
ਮੈਂ ਕਰ।
ਸਰ, ਇੱਕ ਨਾ।